ਤਾਂ ਸਵਾਲ ਇਹ ਸੀ ਕਿ ਬੋਤਲ ਦੇ ਉੱਪਰ ਲੱਗਿਆ ਇਹ ਗੁਬਾਰਾ ਕਿਉਂ ਫੁੱਲ ਗਿਆ? ਇਸ ਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਕੱਚ ਦੀ ਖਾਲੀ ਬੋਤਲ ਨੂੰ ਗਰਮ ਪਾਣੀ ਵਿੱਚ ਰੱਖਦੇ ਹਾਂ ਤਾਂ ਉਹ ਗਰਮ ਪਾਣੀ ਕੱਚ ਦੀ ਬੋਤਲ ਨੂੰ ਵੀ ਗਰਮ ਕਰ ਦਿੰਦਾ ਹੈ। ਇਸ ਨਾਲ ਬੋਤਲ ਦੇ ਅੰਦਰ ਦੀ ਹਵਾ ਵੀ ਗਰਮ ਹੋ ਜਾਂਦੀ ਹੈ ਤੇ ਇਹ ਗਰਮ ਹਵਾ ਬੋਤਲ ਦੇ ਅੰਦਰ ਫੈਲਣ ਲੱਗਦੀ ਹੈ। ਹਵਾ ਦੇ ਇਸ ਪ੍ਰਸਾਰ ਦੇ ਕਾਰਨ ਗੁਬਾਰਾ ਫੁੱਲ ਜਾਂਦਾ ਹੈ। ਤਾਂ ਇਸ ਗਤੀਵਿਧੀ ਤੋਂ ਪਤਾ ਲੱਗਦਾ ਹੈ ਕਿ ਜਦੋਂ ਅਸੀਂ ਕਿਸੇ ਗੈਸ ਨੂੰ ਤਾਪ ਪ੍ਰਦਾਨ ਕਰਦੇ ਹਾਂ ਤਾਂ ਉਹ ਫੈਲਦੀ ਹੈ। ਗਰਮ ਹਵਾ ਦੇ ਗੁਬਾਰਿਆਂ ਵਿੱਚ ਵੀ ਇਸੇ ਸਿਧਾਂਤ ਨੂੰ ਵਰਤਿਆ ਜਾਂਦਾ ਹੈ। ਗਰਮ ਹਵਾ ਦੇ ਗੁਬਾਰੇ ਵਿੱਚ ਇੱਕ ਬਰਨਰ ਹੁੰਦਾ ਹੈ, ਜਿਸ ਨੂੰ ਤੁਸੀਂ ਇਸ ਫੋਟੋ ਵਿੱਚ ਦੇਖ ਸਕਦੇ ਹੋ। ਇਸ ਬਰਨਰ ਨੂੰ ਗੁਬਾਰੇ ਦੇ ਹੇਠਾਂ ਜਲਾਇਆ ਜਾਂਦਾ ਹੈ, ਜਿਸ ਨਾਲ ਗੁਬਾਰੇ ਦੇ ਅੰਦਰ ਦੀ ਹਵਾ ਬਹੁਤ ਗਰਮ ਹੋ ਜਾਂਦੀ ਹੈ ਤੇ ਆਸ-ਪਾਸ ਦੀ ਹਵਾ ਦੀ ਤੁਲਨਾ ਵਿੱਚ ਹਲਕੀ ਹੋ ਜਾਂਦੀ ਹੈ, ਜਿਸ ਨਾਲ ਉਹ ਉੱਪਰ ਉੱਠਣ ਲੱਗਦੀ ਹੈ। ਇਸ ਨਾਲ ਗੁਬਾਰਾ ਵੀ ਉੱਪਰ ਉੱਠ ਜਾਂਦਾ ਹੈ। ਤੁਸੀਂ ਇਸ ਸਿਧਾਂਤ ਨੂੰ ਆਪਣੀ ਜਮਾਤ ਵਿੱਚ ਜਾਂ ਆਪਣੇ ਘਰ ਵਿੱਚ ਵੀ ਇਸ ਗਤੀਵਿਧੀ ਦੇ ਰਾਹੀਂ ਆਸਾਨੀ ਨਾਲ ਸਮਝ ਸਕਦੇ ਹੋ।